ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਵੜਿੰਗ ਖੇੜਾ ਲਈ ਕਲਾਸ ਸੈਸ਼ਨ 2026 ਦੇ ਲਈ ਕਲਾਸ 9ਵੀਂ ਅਤੇ 11ਵੀਂ ਲਈ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਜਿਹੜੇ ਬੱਚੇ ਸੈਸ਼ਨ 2025 ਦੇ ਵਿੱਚ ਕਲਾਸ 8ਵੀਂ ਵਿੱਚ ਪੜ੍ਹ ਰਹੇ ਆ, ਉਹ 9ਵੀਂ ਕਲਾਸ ਲਈ ਅਪਲਾਈ ਕਰ ਸਕਦੇ ਆ ਤੇ ਜਿਹੜੇ ਬੱਚੇ 10ਵੀਂ ਕਲਾਸ ਵਿੱਚ ਪੜ੍ਹ ਰਹੇ ਆ, ਉਹ ਪਲੱਸ 1 ਲਈ ਅਪਲਾਈ ਕਰ ਸਕਦੇ ਆ। ਫਾਰਮ ਭਰਨ ਦੀ ਲਾਸਟ ਡੇਟ 23/9/2025 ਹੈ ਤੇ ਜਿਹੜੇ ਬੱਚੇ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਦੀ ਡੇਟ ਆਫ ਬਰਥ ਜਿਹੜੀ ਐਲੀਜੀਬਿਲਟੀ ਹੈ, 1/5/2011 ਤੋਂ 31/7/2013 ਦੇ ਵਿਚਕਾਰ ਹੋਣੀ ਚਾਹੀਦੀ ਹੈ। ਸੋ ਸਾਰੇ ਦੋਸਤ ਜਿਹੜੇ ਵੀ ਹੁਣ 8ਵੀਂ ਕਲਾਸ ਵਿੱਚ ਪੜ੍ਹ ਰਹੇ ਆ ਤੇ ਏਜ ਕ੍ਰਾਈਟੇਰੀਆ ਆਪਦਾ ਪੂਰਾ ਕਰਦੇ ਆ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਫਾਰਮ ਭਰੋ ਤਾਂ ਕਿ ਨਵੋਦਿਆ ਦੇ ਵਿੱਚ ਦਾਖਲਾ ਲੈਣ ਦਾ ਜਿਹੜਾ ਤੁਹਾਡਾ ਸੁਪਨਾ, ਉਹ ਸਾਕਾਰ ਹੋ ਸਕੇ। ਨਾਲ ਹੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਇੱਕ ਜ਼ਰੂਰਤਮੰਦ ਬੱਚੇ ਤੱਕ ਜਿਹੜੀ ਇਹ ਵੀਡੀਓ ਆ, ਉਹ ਪਹੁੰਚ ਸਕੇ। ਇਸ ਫਾਰਮ ਨੂੰ ਭਰਨ ਲਈ ਤੁਸੀਂ ਕਿਸੇ ਵੀ ਆਨਲਾਈਨ ਕੈਫੇ ਤੇ ਇੱਕ ਪਲੇਨ ਪੇਪਰ ਉੱਪਰ ਆਪਣੇ ਸਾਈਨ, ਆਪਣੇ ਪਿਤਾ ਦੇ ਸਾਈਨ ਤੇ ਨਾਲ ਹੀ ਇੱਕ ਆਧਾਰ ਕਾਰਡ ਲੈ ਕੇ ਜਾਣਾ ਤੇ ਸਾਈਟ ਜਿਹੜੀ ਆ, ਮੈਂ ਉਹ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਿਹਾ। ਸਾਈਟ ਦਾ ਲਿੰਕ ਜਿਹੜਾ ਤੁਸੀਂ ਉਸ ਤੋਂ ਲੈ ਲੈਣਾ ਤੇ ਨਾਲ ਹੀ ਅਸੀਂ ਆਪਦਾ ਫੋਨ ਨੰਬਰ ਵੀ ਮੈਂਸ਼ਨ ਕਰਾਂਗੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਫਾਰਮ ਭਰਨ ਦੇ ਵਿੱਚ ਕੋਈ ਪ੍ਰੋਬਲਮ, ਪਰੇਸ਼ਾਨੀ ਆਉਂਦੀ ਆ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕੇ। ਸੋ thank you, ਸ਼ੁਕਰੀਆ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਜ਼ਰੂਰਤਮੰਦ ਬੱਚੇ ਤੱਕ ਇਹ ਵੀਡੀਓ ਪਹੁੰਚ ਸਕੇ। Thank you, ਸ਼ੁਕਰੀਆ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।